ਅਕਾਲ ਜੀ ਸਾਰਿਆਂ ਨੂੰ, Kismat Deep channel 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ ਅੱਜ ਆਪਾਂ ਤੁਹਾਡੇ ਲਈ। ਦੇਖੋ ਜੀ, ਹੁਣੇ ਰੈਡੀ ਹੋ ਕੇ ਆਏ ਸੀ। Pure Burberry the tie and dye suit ਰਹੂਗਾ ਜੀ। ਦੇਖੋ ਤੇ ਨੈਕ ਦੇਖੋ ਤੁਸੀਂ, ਹੈਂਡ ਵਰਕ ਨਾਲ ਰੈਡੀ ਹੋਇਆ ਹੋਇਆ ਜੀ। ਇਹ ਹੈਗੀ ਹੈ ਸ਼ਰਟ, ਦੇਖੋ ਜੀ। ਆਹ ਹੈਗਾ ਜੀ ਘੇਰਾ, ਆਹ ਹੈਗੀ ਹੈ ਜੀ ਬਾਟਮ, ਫੋਰ ਸਾਈਡ ਲੈਸ ਦੁਪੱਟਾ ਜੀ। ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਇਹਦੇ। ਹਾਂਜੀ, ਟਾਈ ਐਂਡ ਡਾਈ ਹੈ ਜੀ ਤੇ ਪਿਓਰ ਬਰਬਰੀ। ਇੱਕ ਆਹ ਵਾਲਾ ਕਲਰ ਹੈ ਜੀ। ਆਹ ਹੈਗਾ ਜੀ ਨੈਕਸਟ, ਦੇਖੋ ਜੀ, ਸੇਮ ਫੋਟੋ ਵਾਲਾ ਪੀਸ ਹੈ। ਆਹ ਹੈਗਾ ਜੀ ਨੈਕਸਟ ਕਲਰ। ਤੇ ਹੁਣ ਤੁਸੀਂ ਜਲਦੀ ਜਲਦੀ ਆਪਣੀ ਬੁਕਿੰਗ ਕਰਵਾਓ, ਸਿਰਫ ਔਰ ਸਿਰਫ 1850 ਦੇ ਵਿੱਚ ਜੀ।